ਅੱਜ ਦਾ ਫਾਈਨਲ ਮੁਕਾਬਲਾ ਅੰਡਰ ਉੱਨੀ ਟਗ ਆਫ ਵਾਰ ਦਾ, ਡਿਪਸ ਬੇਗੋਵਾਲ ਵਰਸਸ ਐਸਪੀਪੀਐਸ ਬੇਗੋਵਾਲ ਦੀ ਟੀਮਾਂ ਦੇ ਦੌਰਾਨ ਇੱਕ ਸਾਈਡ ਤੇ ਐਸਪੀਪੀਐਸ ਦੀ ਪੂਰੀ ਸਪੋਰਟ ਦੇ ਵਿੱਚ ਪੂਰਾ ਸਕੂਲ ਖੜਾ, ਇਧਰ ਡਿਪਸ ਵੱਲ ਕੋਈ ਨਹੀਂ ਦਿਖ ਰਿਹਾ ਇਸ ਟਾਈਮ। ਲਓ ਜੀ, ਸਟਾਰਟ। ਦੇਖੋ ਜੀ ਕੌਣ ਲੈ ਕੇ ਜਾਂਦਾ, ਸਪੋਰਟ ਵਾਲੇ ਲੈ ਕੇ ਜਾਂਦੇ ਕਿ ਜਾਣ ਵਾਲੇ ਲੈ ਕੇ ਜਾਂਦੇ ਜੀ। ਬਹੁਤ ਅੱਛੇ, ਬਹੁਤ ਅੱਛੇ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਿਲਕੁਲ ਨਹੀਂ ਹਿੱਲ ਰਿਹਾ, ਬਿਲਕੁਲ ਨਹੀਂ ਹਿੱਲ ਰਿਹਾ। ਇੱਧਰ ਟੀਮ ਦਾ, ਇਹਨਾਂ ਦੇ ਕੋਚ ਸਾਹਿਬ ਦਾ ਪੂਰਾ ਜ਼ੋਰ ਲੱਗਾ, ਪਰ ਨਹੀਂ, ਟਾਰਗੇਟ ਟਸ ਤੋਂ ਮਸ ਨਹੀਂ ਹੋ ਰਿਹਾ ਇਸ ਟਾਈਮ। ਲਓ ਜੀ, ਲਗੇ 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 ਜੀ, ਲਗੇ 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 ਲਗੇ। ਨਹੀਂ ਅਜੇ, ਅਜੇ ਨਹੀਂ, ਥੋੜਾ ਹੋਰ, ਹੋਰ ਲਗੇ ਲਗੇ, ਫਿਰ ਵਾਪਸ ਥੋੜਾ ਜਿਹਾ ਰਹਿ ਗਿਆ। ਲਗੇ ਜੀ, ਲਗੇ ਡਿਪਸ ਵਾਲੇ ਵੀ, ਸ਼ਾਬਾਸ਼, ਖਿੱਚ ਦੋ, ਖਿੱਚ ਦੋ, ਖਿੱਚ ਦੋ। ਲੈ ਜੀ, ਹੋ ਗਿਆ। ਨਹੀਂ ਅਜੇ, ਨਹੀਂ ਅਜੇ, ਹੋ ਗਿਆ ਜੀ, ਸ਼ਾਬਾਸ਼, ਬਹੁਤ ਅੱਛੇ। ਉਹ ਬਸ, ਉਹ ਬਸ, ਅਜੇ ਰਹਿੰਦੀ ਵਾਰੀ, ਸਾਈਡ ਚੇਂਜ ਅਜੇ। ਉਹ ਥਾਪੀਆਂ ਬਾਅਦ ਚ, ਅਜੇ ਸਾਈਡ ਚੇਂਜ, ਉਹ ਸਾਈਡ ਚੇਂਜ ਮੇਰਾ ਪੁੱਤ ਆ ਜਾ। ਅਜੇ ਸਾਈਡ ਚੇਂਜ ਹੋਈ ਹੈ ਜੀ, ਉਹ ਸਾਈਡ ਚੇਂਜ ਹੋਈ ਹੈ ਜੀ, ਅਜੇ ਜਿੱਤਣਾ ਬਾਕੀ ਹੈ ਜੀ। ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਸ਼ਾਬਾਸ਼। सितारों से आगे जहां और भी है। ਅੱਜ ਇਹਦੇ ਪਹਿਲਾ ਮੁਕਾਮ ਆ, ਇਸ ਤੋਂ ਬਾਅਦ ਡਿਸਟ੍ਰਿਕਟ ਆ, ਉੱਤੇ ਵੀ ਤੁਹਾਡੇ ਵਾਂਗੂ ਵੱਖ-ਵੱਖ ਬਲਾਕਾਂ ਦੀਆਂ ਚੁਣੀਆਂ ਹੋਈਆਂ ਟੀਮਾਂ ਆਉਣੀਆਂ। ਬਹੁਤ ਹੀ ਅੱਛਾ ਮੁਕਾਬਲਾ ਸੀ, ਡਿਪਸ ਨੇ ਵੀ ਪੂਰਾ ਜ਼ੋਰ ਲਗਾਇਆ, ਬਟ ਮੋਰਲੀ ਸਪੋਰਟ ਜਿਹੜੀ ਐਸਪੀਪੀਐਸ ਨੂੰ ਮਿਲੀ, ਉਹ ਥੋੜੀ ਕਮੀ ਡਿਪਸ ਵਾਲਿਆਂ ਦੇ ਵਿੱਚ ਦਿਖੀ। ਇਸ ਇਵੈਂਟ ਦੇ ਕਨਵੀਨਰ ਇੰਦਰਜੀਤ ਲੈਕਚਰਰ ਬਰਿਆਰ ਤੋਂ, ਨਾਲ ਮੈਡਮ ਉਹਨਾਂ ਦੇ ਰਜਿੰਦਰ ਕੌਰ ਅਕਬਰਪੁਰ ਤੋਂ। ਹਾਂਜੀ ਜੀ, ਰੈਡੀ? ਪੀ ਲਿਆ ਪਾਣੀ ਪੂਣੀ? ਓਕੇ ਵੀ, ਹੋਵੋ ਖੜੇ, ਰੈਡੀ ਹੋ ਜਾਓ। ਸ਼ਾਬਾਸ਼, ਸ਼ਾਬਾਸ਼, ਲਾ ਦੋ, ਹੁਣ ਥੋੜ੍ਹਾ ਜਿਹਾ ਰਹਿ ਗਿਆ ਕੰਮ। ਤੇ ਪੁੱਤ ਪਾਣੀ ਪੂਣੀ ਨਾ ਪਹਿਲਾਂ ਰੱਖਿਆ ਕਰੋ ਇਹਨਾਂ ਵਾਸਤੇ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਆਪਾਂ ਇਵੈਂਟ ਕਰ ਰਹੇ ਹਾਂ ਤੇ ਪਾਣੀ ਸਾਡੇ ਕੋਲ ਹੋਣਾ ਚਾਹੀਦਾ। ਇਧਰ ਇਵੈਂਟ ਖਤਮ ਹੁੰਦਾ ਤਾਂ ਅਸੀਂ ਪਾਣੀ ਲੈਣ ਤੁਰ ਪੈਂਦੇ ਆ। ਹਾਂਜੀ ਕਰੋ ਜੀ, ਖੜੇ ਕਰੋ ਬੱਚੇ, ਬੱਚੇ ਖੜੇ ਕਰੋ ਸਰ, ਠਾਕੁਰ ਸਰ ਬੱਚੇ ਖੜੇ ਕਰੋ, ਬੱਚੇ ਖੜੇ ਕਰੋ ਸਰ।
ਆ ਜਾਓ, ਆ ਜਾਓ, ਇੱਕ ਵਾਰੀ ਹੋਰ ਹੋਰ ਲਾ ਲਓ। ਬਹੁਤ ਅੱਛੇ, ਇੱਕ ਵਾਰੀ ਹਮਲਾ ਮਾਰ ਦੋ। ਪਿੱਛੇ ਹੋ ਜਾਓ, ਬਾਕੀ ਪਿੱਛੇ ਹੋ ਜਾਓ, ਜਲਦੀ ਥੋੜਾ ਪਿੱਛੇ ਹੋ ਜਾਓ, ਬਾਕੀ ਪਿੱਛੇ ਹੋ ਜਾਓ। ਅੰਦਰਲੇ ਪਾਸੇ ਨਾ ਕੋਈ ਵੀ ਖੜਾ ਕਰੇ। ਪਿੱਛੋਂ ਸਾਡੇ ਟੂਰਨਾਮੈਂਟ ਦੇ ਪ੍ਰਧਾਨ ਹੈਡਮਾਸਟਰ ਗੁਲਜ਼ਾਰ ਸਿੰਘ ਜੀ ਅਤੇ ਮਲਕੀਤ ਸਿੰਘ ਜੀ ਹੈਡਮਾਸਟਰ ਦੇਖ ਰਹੇ ਨੇ, ਤੋਂ ਸਾਈਡ ਤੇ ਖੜੇ ਹੋ। ਓਕੇ ਜੀ, ਕਰੋ ਜੀ ਰੱਸਾ ਫੜੋ ਜੀ, ਫੜੋ ਪ੍ਰਵੀਨ ਸਾਹਿਬ, ਕਰਾਓ ਯਾਰ, ਰੱਖੋ ਜੀ ਸੈਂਟਰ 'ਚ। ਬੱਚੇ ਉੱਧਰ ਚੱਲ ਜਾਓ, ਉੱਧਰੋਂ ਸਪੋਰਟ ਕਰੋ ਜਿੰਨੀ ਮਰਜ਼ੀ ਕਰ ਲਓ, ਪਰਲੀ ਸਾਈਡ ਹੋ ਜਾਓ, ਉੱਧਰਲੀ ਸਪੋਰਟ। ਚਲੋ ਜੀ, ਖੜੇ ਹੋ, ਉਹ ਖੜੇ ਵੀ
ਪਾਣੀ ਹੈਗਾ ਬੋਤਲ 'ਚ?
ਉਹਨਾਂ ਦੀ ਮਰਜ਼ੀ ਜਿੱਧਰ ਹੋਣਾ ਹੋਣਾ। ਚਲੋ ਰੈਡੀ ਹੋਵੋ ਸਾਰੇ ਯਾਰ, ਉਹਨਾਂ ਦੀ ਮਰਜ਼ੀ ਜਿੱਦਾਂ ਖੜੇ ਹੋਣਾ ਉਹਨਾਂ ਨੇ,
ਚੋਇਸ ਹੈ।
ਉਹਨਾਂ ਦੀ ਚੁਆਇਸ ਹੈ। ਤੁਹਾਡੀ ਇੱਕੋ ਸਾਈਡ ਤੇ, ਜਿਹੜੀ ਮਰਜ਼ੀ ਸਾਈਡ ਤੇ। ਚਲੋ ਵੀ ਰੈਡੀ ਕਰੋ ਜੀ, ਵਿਸਲ ਕਰੋ। ਉਹ ਇਹਨਾਂ ਦਾ ਮੁੱਕਣਾ ਨਹੀਂ ਪਾਣੀ ਪੂਣੀ, ਐਵੇਂ ਡਰਾਮੇ ਜਿਹੇ ਕਰੀ ਜਾਂਦੇ, ਸਾਹ ਲਈ ਜਾਂਦੇ। ਚਲੋ ਕਰੋ sir, no wait sir, no time, no time ਸਾਡੇ ਕੋਲ। ਪਹਿਲੋਂ ਕੀ ਕਰਦੇ ਹੁੰਦੇ, ਪਾਣੀ ਰੱਖੋ ਕੋਲ, ਪਲ ਪਰਲੀ ਸਾਈਡ ਚੱਲ ਜਾਓ ਪੁੱਤ, ਉੱਧਰ ਚੱਲ ਜਾਓ, ਉੱਧਰ ਚੱਲ ਜਾਓ ਬਈ, ਉਹ ਸਾਹਮਣੇ ਛੱਡ ਦੋ ਰਸਤਾ, ਉੱਧਰ ਚੱਲ ਜਾਓ, ਉੱਧਰ ਚੱਲ ਜਾ, ਪਰਲੀ ਸਾਈਡ ਜਾ ਕਰ ਲਾ ਸਪੋਰਟ ਜਿੰਨੀ ਕਰਨੀ। ਨੋ ਡਾਊਟ ਸਾਨੂੰ ਪਤਾ ਜ਼ੋਰ ਦੀ ਗੇਮ, ਜ਼ੋਰ ਲੱਗ ਰਿਹਾ, ਪਰ ਬੱਚਿਆਂ ਵਾਸਤੇ ਤੁਸੀਂ ਪਾਣੀ, ਗਲੂਕੋਜ਼, ਇਲੈਕਟ੍ਰੋਲਾਈਟਸ ਇਹ ਤੁਸੀਂ ਪਹਿਲਾਂ ਪ੍ਰੋਵਾਈਡ ਕਰਕੇ ਰੱਖਿਆ ਕਰੋ। ਓਕੇ ਜੀ, ready, both team ready? Okay ਜੀ, ਵਨ ਸਟਾਰਟ। ਸ਼ਾਬਾਸ਼, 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 ਸ਼ਾਬਾਸ਼। ਆ ਗਿਆ। ਹਾਂਜੀ, ਉਹ ਡਿੱਗ ਗਿਆ ਜੀ ਇੱਕ। ਨਾ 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 ਨਾ, ਕੌਣ ਡਿੱਗਿਆ? ਜਿੱਤ ਗਏ। ਓਕੇ ਜੀ, ਮੁਬਾਰਕਾਂ ਜੀ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ। ਉਧਰ ਮੁਬਾਰਕਾਂ ਜੀ, ਜਿੱਤ ਗਿਆ ਐਸ ਪੀ ਪੀ ਐਸ, ਕਿਉਂਕਿ ਉਹਨਾਂ ਵੱਲੋਂ ਇੱਕ ਬੱਚਾ ਡਿੱਗ ਗਿਆ। ਬੱਚੇ ਮਿਲੋ ਆਪਸ 'ਚ ਆ ਕੇ, ਆਪਸ 'ਚ ਮਿਲੋ ਆ ਕੇ, ਪੂਰੀ ਦੀ ਪੂਰੀ ਟੀਮ ਆਪਸ 'ਚ। ਆਫਟਰ ਦਾ ਮੈਚ ਤੁਸੀਂ ਫਿਰ ਉਦਾਂ ਦਾ ਆਪਸ ਦੇ ਵਿੱਚ ਦੋਸਤਾਨਾ ਰਿਸ਼ਤਾ ਮੇਨਟੇਨ ਰੱਖਣਾ। ਸੋ ਅੱਜ ਦਾ ਸਾਡਾ ਇਹ ਟੂਰਨਾਮੈਂਟ ਖਤਮ ਹੁੰਦਾ ਤੇ ਕੁਛ ਹੀ ਇੱਕ ਬ੍ਰੇਕ ਤੋਂ ਬਾਅਦ, ਲੰਚ ਬ੍ਰੇਕ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ। ਸੋ ਪੰਦਰਾਂ ਵੀਹ ਮਿੰਟ ਦੀ ਬ੍ਰੇਕ, ਲੰਚ ਕਰ ਲਓ ਬੱਚੇ ਜਿਹਨੇ ਕਰਨਾ, ਉਸ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ।